ਬੰਦੇ ਨੂੰ ਮਨਜੋਤ ਨੂੰ ਆਪੇ ਭਜਾ ਕੇ ਤੇ ਉਹਨੂੰ ਆਂਦਾ, ਤੁਹਾਡੇ ਬੰਦੇ ਹੁਣ ਬਰੀ ਕਰ ਦੇਣੇ ਆ। ਵੇਖ, ਬੱਲੇ ਬੱਲੇ ਬੱਲੇ, ਬੜਾ ਮਾੜਾ ਨਿਕਲਿਆ ਈ ਯਾਰ ਇਹ ਬੰਦਾ। ਹੋਇਓ। ਉਹ ਦਿਲ ਕਾਲੇ ਨੇ ਤੇ ਸੂਰਤਾਂ ਪਿਆਰੀਆਂ, ਉਹ ਕੱਚੇ ਤੰਦਾਂ ਜਿਹੀਆਂ ਅੱਜ ਕੱਲ੍ਹ ਯਾਰੀਆਂ। ਦਿਲ ਕਾਲੇ ਨੇ ਤੇ ਸੂਰਤਾਂ ਪਿਆਰੀਆਂ, ਕੱਚੇ ਤੰਦਾਂ ਜਿਹੀਆਂ ਅੱਜ ਕੱਲ੍ਹ ਯਾਰੀਆਂ। ਪਾ ਕੇ ਚੋਗ ਪਿੱਛੋਂ ਮਾਰਦੇ ਨੇ ਤਾੜੀਆਂ, ਕੱਚੇ ਤੰਦਾਂ ਜਿਹੀਆਂ ਅੱਜ ਕੱਲ੍ਹ ਯਾਰੀਆਂ, ਉਹ ਕੱਚੇ ਤੰਦਾਂ ਜਿਹੀਆਂ ਅੱਜ ਕੱਲ੍ਹ ਯਾਰੀਆਂ।
ਉਹ ਕੱਚੇ ਤੰਦਾਂ ਦੀਆਂ ਅੱਜ ਕੱਲ੍ਹ ਯਾਰੀਆਂ। ਹੈਂ, ਚਾਚੇ ਦੀ ਆਵਾਜ਼ ਆਉਂਦੀ ਏ ਤੇ ਦਿਖਦਾ ਤੇ ਹੈ ਨਹੀਂ ਕਿਤੇ। ਆਵਾਜ਼ ਆਈ ਆ, ਮੈਨੂੰ ਯਾਦ ਆ ਕਿਤੇ ਲੁੱਕ ਕੇ ਵੇਖਣ ਡਿਆ ਵਾ। ਇਹਨੇ ਸਿਆਪਾ ਪਾਉਣਾ ਈ ਮੇਰੇ ਭਾ ਦਾ ਕੋਈ ਨਾ ਕੋਈ। ਹੁਣ ਕੋਈ ਸਕੀਮ ਲੜਾਵਾਂ ਹੁਣ, ਏਦਾਂ ਨਹੀਂ ਗੱਲ ਬਣਨੀ। ਚੱਲ ਆਪਣਾ ਸ਼ੈਤਾਨੀ ਦਿਮਾਗ ਲੜਾ ਹੁਣ।
ਪਹਿਲਾਂ ਸਾਡੇ ਵੇਲੇ ਹੁੰਦੇ ਸੀ, ਜਦੋਂ ਇੱਕ ਦੂਜੇ ਨਾਲ ਪੱਗ ਵਟਾਉਣੀ ਤੇ ਪੂਰੀ ਯਾਰ ਦੀ ਯਾਰੀ ਨਿਭਾਉਣੀ। ਆਹ ਕਾਹਦੀਆਂ ਯਾਰੀਆਂ ਯਾਰ। ਓਹੋ ਹੋ, ਬਹੁਤ ਦੁੱਖ ਲੱਗਾ, yaar maar ਕਰ ਦਿੱਤੀ ਆ ਗੁਰੂਆ ਤੂੰ ਤੇ। ਹੁਣ ਇਹਨੂੰ ਮੈਂ ਗਾੜੀ ਘੇਰਦਾ ਜਾ ਕੇ ਆਂਦੀ। ਇਹਨੂੰ ਮੈਂ ਆਖਣਾ ਹੱਥ 'ਚ ਕੀ, ਇਹਨੇ ਉਸ ਤਰ੍ਹਾਂ ਮੰਨਣਾ ਨਹੀਂਗਾ।
ਕਿੰਨੇ ਸੋਹਣੇ ਫੁੱਲ ਪਏ ਆ, ਬੰਨ੍ਹਣ ਵਾਲੇ ਹੋਏ ਆ।
ਕੀ ਬਣ ਡਿਆ?
ਕੋਈ ਨੀ, ਸਵੇਰ ਦੀ ਅੰਦਰ ਵੜੀ ਸੀ, ਮੈਂ ਮਾੜੀ ਜਿਹੀ ਹਵਾ ਭਖ ਲਈਏ। ਅੰਦਰ ਬਹਿ ਬਹਿ ਕੇ ਵੀ ਥੱਕ ਜਾਈਦਾ ਤੇ ਇੱਕ ਉਹਨਾਂ ਦੀ ਟੈਨਸ਼ਨ ਬੜੀ ਆ, ਕੀ ਬਣੂਗਾ ਉਹਨਾਂ ਦਾ।
ਉਹਨਾਂ ਦੀ ਤੇ ਜ਼ਿਆਦਾ ਟੈਨਸ਼ਨ ਵਾ ਤੇ ਉਹ ਤੇ ਰੋਂਦੀ ਨਹੀਂ ਵੇਖੀ ਜਾਂਦੀ।
ਆਂਢ ਗੁਆਂਢ ਵੀ ਹੱਸਦਾ ਵਸਦਾ ਰਵੇ ਨਾ, ਫੇਰ ਹੀ ਚੰਗਾ ਲੱਗਦਾ। ਤੇ ਜੇ ਏਦਾਂ ਉਜੜਿਆ ਪੁਜੜਿਆ ਤਾਲੇ ਲੱਗੇ ਆ, ਚੰਗਾ ਨਹੀਂ ਲੱਗਦਾ। ਨਾ ਬੰਦਾ ਜਾ ਕੇ ਬਹਿਣ ਜੋਗਾ ਤੇ ਨਾ ਹੋਰ।
ਬੜਾ ਔਖਾ ਵਾ ਕੰਮ ਕੇ। ਹੁਣ ਇਹ ਤੇ ਉਹਨੂੰ ਪਤਾ ਉਹਦੇ ਦਿਲ ਤੇ ਕੀ ਬੀਤਦੀ ਆ। ਸਾਡੇ ਵਰਗੇ ਤੇ ਗੱਲਾਂ ਕਰ ਆਉਂਦੇ, ਨਾ ਏਦਾਂ ਕਰ, ਨਾ ਏਦਾਂ ਕਰ। ਉਹਨੇ ਕੀ ਆਖਣਾ ਵੀ ਚੰਗਾ ਵੀ ਨਹੀਂ ਕਰਦੀ। ਉਹਨੇ ਫੇਰ ਉਸੇ ਵੇਲੇ ਡਹਿ ਪੈਣਾ ਮਗਰੋਂ ਕਈ ਸੋਚਾਂ ਸੋਚਣ, ਕਈ ਕੁਛ ਕਰਨ।
ਉਹ ਤੇ ਚਾਚੀ ਜੀ ਗੱਲ ਵਾ, ਜਿਹਦੇ ਤੇ ਮੁਸੀਬਤ ਪਈ ਪਈ ਉਹਦੇ ਤੇ ਹੁੰਦੀ ਆ। ਏਦਾਂ ਹੀ ਆ ਚਾਚੀ ਜੀ, ਫੇਰ ਤੁਹਾਡੇ ਮੇਰੇ ਵਰਗੇ ਦੀਆਂ ਤੇ ਗੱਲਾਂ ਹੀ ਆ, ਦਲਾਸਾ ਦੇ ਕੇ ਘਰ ਨੂੰ ਆ ਜਾਣਾ।
ਹਾਂ।
ਆਪ ਅਸੀਂ ਖਾਣਾ ਪੀਣਾ ਵਾ, ਉਹਨਾਂ ਦੀ ਜਾਨ ਨੂੰ ਸੋਗ ਪਿਆ ਹੁੰਦਾ ਵਾ।
ਮੈਂ ਬਥੇਰਾ ਉਹਨੂੰ ਕਹਿੰਦੀ ਆ ਜਾ, ਆ ਜਾ, ਕਹਿ ਦਿੰਦੀ, ਮੁੜ ਕੇ ਆਉਂਦੀ ਵੀ ਨੀ ਗੀ, ਉੱਥੇ ਹੀ ਰੋਈ ਜਾਂਦੀ, ਉੱਥੇ ਹੀ ਬੈਠੀ ਰਹਿੰਦੀ।
ਨਹੀਂ ਜੀ ਕਰਦਾ ਚਾਚੀ ਜੀ, ਘਰੋਂ ਬਾਹਰ ਵੀ ਬੰਦਾ ਨਿਕਲੇ ਨਾ ਤੇ ਗੱਲਾਂ ਹੀ ਹੁੰਦੀਆਂ ਵਾ, ਲੋਕੀ ਗੱਲਾਂ ਬਣਾ ਲੈਂਦੇ ਆ। ਤੇ ਮੈਂ ਵੀ ਬਾਹਰ ਨਿਕਲੀ ਸੀ, ਪਰ ਰਘਬੀਰ ਪਤਾ ਨਹੀਂ ਕਿੱਥੇ ਚਲ ਗਏ। ਪੈਪ ਵੀ ਉੱਥੇ ਪਿਆ ਵਾ ਤੇ ਪਾਣੀ ਵੀ ਥੋੜਾ ਜਿਹਾ ਲਾਇਆ ਵਾ। ਮੈਂ ਵੇਹਨੀ ਆ ਭਲਾ ਕਿੱਥੇ ਗਏ ਆ।
ਹਾਂ ਕੀ ਆ ਡੱਬੇ 'ਚ?
ਇਹ ਕਿੱਥੋਂ ਨਿਕਲ ਆਏ?
ਉਹ ਨੀ ਟਿਫਨ ਵਾ ਮੇਰਾ, ਖਾਣ ਪੀਣ ਦਾ ਸਮਾਨ ਆ ਵਿੱਚ ਇਹਦੇ।
ਇਹਦੇ ਤੈਨੂੰ ਉਹ ਕਾਲੇ ਕਾ ਪ੍ਰਾਹੁਣਾ ਫੜਾ ਕੇ ਗਿਆ ਵਾ।
ਉਹ ਸਾਰੇ ਹੁਣ ਫੜੇ ਆ ਬੰਦੇ ਤੇ ਉਹ ਸਾਰਾ ਆਇਆ ਪਿੰਡ ਉਹਨਾਂ ਇਕੱਠਾ।
ਅੱਛਾ,
ਉਹ ਉਹਨਾਂ ਨੇ ਫੜਾਤਾ ਸਾਡੇ ਮਹਿਕਮੇ ਵਾਲੇ ਕਿ ਉਹਨਾਂ ਦੇ ਜਾਂਦੇ ਨੇ ਫੜਾ ਦਿਓ।
ਖੋਲਾਂ ਭਲਾ?
ਤੇ ਤੈਨੂੰ ਚਾਚਾ ਕਾਹਦਾ ਸ਼ੱਕ ਪੈ ਗਿਆ ਵਾ?
ਨਹੀਂ ਖੋਲ ਹਾਂ ਭਲਾ, ਖੋਲ ਲਾ, ਖੋਲ ਦੂੰ, ਖੋਲ ਦੂੰ,
ਕਿਉਂ
ਕੀ ਹੋ ਗਿਆ ਵਾ?
ਖੋਲ।
ਕੀ ਹੋ ਗਿਆ ਵਾ?
ਖੋਲਾਂ, ਕਿਉਂ ਖੋਲਾਂ?
ਕੀ ਹੋ ਗਿਆ ਚਾਚਾ ਜੀ?
ਉਹ ਕਾਲੇ ਕਾ ਪ੍ਰਾਹੁਣਾ ਵਾ ਤੇ ਉਹ ਇਹਨੂੰ ਫੜਾ ਕੇ ਗਿਆ ਟਿਫਨ ਜਿਹਾ।
ਆਹ ਤੇ ਟਿਫਨ ਹੀ ਆ, ਫਿਰ ਕੀ ਹੋ ਗਿਆ?
ਤੇ ਖੋਲ ਦੇ, ਖੋਲ ਦੇ, ਜੇ ਸੱਚਾ ਤਾਂ ਖੋਲ ਦੇ।
ਤੇ ਇਹ ਤੇ ਟਿਫਨ ਤੁਹਾਡਾ ਨਹੀਂ ਆ, ਤੁਹਾਡੇ ਕੋਲ ਕਿੱਥੋਂ ਆ ਗਿਆ?
ਲੈ
ਉਹ ਯਾਰ
ਲੈ ਆਹ ਵੇਖ।
ਸ਼ਾਬਾਸ਼ ਏ। ਆ ਵੇਖ ਲੈ ਬਲਜੀਤ ਸੱਚ ਮੰਨ ਗਈ, ਆਂਦੀ ਟਿਫਨ ਹੀ ਨਹੀਂ ਸਾਡਾ। ਤੂੰ ਰਘਬੀਰ ਕਿਉਂ ਤੂੰ ਸਿਆਣੇ ਬਿਆਣੇ ਦਾੜੀ ਵਾਲੇ ਬੰਦੇ ਨੂੰ ਝੂਠਿਆਂ ਕਰਦਾ ਵਾ?
ਉਹ ਦਵਿੰਦਰ ਖਲੋ ਜਾ ਤੂੰ, ਮੈਂ ਗੱਲ ਦੱਸਦਾ ਵਾਂ। ਬਲਜੀਤ, ਤੂੰ ਮੇਰਾ ਸੱਚ ਨਹੀਂ ਸੀ ਮੰਨਣਾ। ਮੈਂ ਇਹਨਾਂ ਦੀ ਫੋਟੋ ਖਿੱਚੀ ਆ, ਆਹ ਵੇਖ ਇਹਨਾਂ ਦੇ ਫੜਾਉਂਦਿਆਂ ਦੀ। ਆ ਉਹੀ ਆ ਨਾ, ਆਹ ਵੇਖ ਲਾ, ਫੜਾਉਣ ਡਿਆ ਕਿ ਨਹੀਂ?
ਹਾਏ ਮੈਂ ਮਰ ਜਾ।
ਰਘਬੀਰ ਅੱਖਾਂ ਖੋਲ ਕੇ ਵੇਖ।
ਨਹੀਂ
ਨਹੀਂ ਚਾਚੀ, ਮੇਰੀ ਸੁਣ ਗੱਲ, ਹੁਣ ਮੈਂ ਮਹਿਕਮੇ 'ਚ ਨੌਕਰੀ ਕਰਦਾ, ਮੈਨੂੰ 100 ਬੰਦੇ ਨੇ ਮਿਲਣਾ, ਤੂੰ ਤੇ ਜਿੱਦਾਂ ਮਰਜ਼ੀ ਚਾਚਾ ਫੋਟੋ ਖਿੱਚ ਕੇ ਦਿਖਾਈ ਜਾ।
ਮੇਰੀ ਸੁਣੋ ਗੱਲ ਚਾਚਾ ਜੀ, ਜੇ ਤੁਸੀਂ ਪਰਦਾ ਪਾਉਣਾ ਹੋਏ ਤੇ ਫਿਰ ਤੁਸੀਂ ਤੇ ਫੋਟੋਆਂ ਆਪ ਖਿੱਚ ਖਿੱਚ ਕੇ ਤੇ ਲੋਕਾਂ ਨੂੰ ਇਕੱਠਿਆਂ ਕਰ ਲੈਣਾ ਵੀ ਇਹ 'ਚ ਕਸੂਰ ਵਾ, ਪਹਿਲਾਂ ਵੇਖ ਵੇਖ ਤੇ ਲਈਏ।
ਮੈਂ ਤਾਂ ਫੋਟੋ ਖਿੱਚਦਾ ਵਾਂ ਵੀ ਤੂੰ ਸੱਚ ਨਹੀਂ ਮੰਨਦੀ ਮੁੜ ਕੇ।
ਮੈਨੂੰ ਸੱਚ ਮਨਾ ਕੇ ਕਰਨਾ ਕੀ ਆ?
ਨਾਲੇ ਇਹਨੂੰ ਵੀ
ਦੱਸ।
ਨਾਲੇ ਇਹਨੂੰ ਯਕੀਨ ਹੋ ਜਾਊਗਾ, ਇਹ ਜਿਹੜਾ ਸੱਚ ਪੁੱਤ ਵਾ ਇਹਨੂੰ ਵੀ ਯਕੀਨ ਹੋ ਜਾਊਗਾ।
ਆਹੋ ਮੈਨੂੰ ਸੱਚ
ਇਹ ਆਂਦਾ ਨਾ ਵੀ ਜਿਹੜੀ ਗੱਲ ਸਾਰੀ ਝੂਠ ਵਾ, ਜਿਹੜੀ ਗੱਲ ਸਾਰੀ ਝੂਠ ਵਾ।
ਗੱਲ ਚਾਚੀ
ਤੇ ਮੈਂ ਹੁਣ ਵੀ ਇਹਨਾਂ ਸਭ ਕੁਝ ਝੂਠ ਵਾ, ਜੋ ਤੁਸੀਂ ਕਹਿੰਦੇ ਹਜੇ ਵੀ ਝੂਠ ਵਾ।
ਫੇਰ ਤੇਰੇ ਨਾਲ ਵਾਰੇ ਨਹੀਂ ਭਰਾਵਾ ਆਇਆ ਜਾਣਾ।
ਅਜੇ ਮੈਂ ਹੈਗਾ ਹੀ ਦੂਰ, ਮੈਂ ਇਹਨਾਂ ਦੀਆਂ ਗੱਲਾਂ ਦਾ ਵੀ ਮੈਂ ਸੁਣ ਲਈਆਂ, ਰਿਕਾਰਡਿੰਗ ਨਹੀਂ ਮੇਰੇ ਕੋਲ ਹੋਈ ਇਹਨਾਂ ਦੀਆਂ ਗੱਲਾਂ ਦੀ।
ਦਿਖਾਇਓ ਡੱਬਾ, ਦਿਖਾ ਦਿਓ।
ਨਹੀਂ ਮੈਂ ਕਿਉਂ ਦਿਖਾਣਾ ਡੱਬਾ ਇਹਨਾਂ ਨੂੰ ਯਾਰ, ਮੈਂ ਕੋਈ ਚੋਰ ਵਾਂ?
ਚੋਰਾਂ ਨਾਲ ਤੇ ਫਿਰ ਵੱਧ ਵਾ, ਜੇ ਤੂੰ ਨਹੀਂ ਚੋਰ ਤਾਂ ਬੁਖਾਰ
ਜੇ ਮੈਂ ਕਹਿ ਤਾ ਮੇਰੇ ਖਾਣ ਪੀਣ ਦਾ ਸਮਾਨ ਆ ਵਿੱਚ, ਤੇ ਫੇਰ ਗੱਲ ਕਾਹਦੀ?
ਕਾਹਦਾ ਖਾਣ ਪੀਣ ਦਾ ਵਿਖਾਲ ਦੇ ਤੂੰ? ਜਿਹੜੀਆਂ ਤੂੰ ਗੱਲਾਂ ਕੀਤੀਆਂ ਨਾ, ਮੈਂ ਉਹ ਵੀ ਸੁਣੀਆਂ ਵਾ, ਮੇਰੇ ਕੋਲ ਰਿਕਾਰਡਿੰਗ ਨਹੀਂ ਹੋਈ ਮੇਰੇ ਕੋਲ।
ਚਾਚਾ ਜੀ ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂ, ਨਾਲੇ ਤੁਸੀਂ ਅੱਜ ਸਾਬਤ ਕਰ ਦਿੱਤਾ ਵਾ ਜੋ ਤੁਸੀਂ ਕੀਤਾ ਵਾ।
ਚਾਚਾ ਕਰ ਲੈਣੀ ਰਿਕਾਰਡਿੰਗ ਕਰ ਲੈਣੀ ਫਿਰ।
ਘਰ ਦੇ ਬੰਦੇ ਵੀ ਕਦੀ ਫੋਟੋਆਂ ਖਿੱਚਦੇ ਹੁੰਦੇ ਆਹ ਕੀ ਭਲਾ ਗੱਲ ਹੋਈ?
ਤੂੰ ਮੈਨੂੰ ਬਾਰ-ਬਾਰ ਫੇਰ
ਨਾਲੇ ਵਿਖਾ ਲਓ ਹਾਂ।
ਉਹ ਬਲਜੀਤ, ਇਹਨਾਂ ਦੋਵਾਂ ਜੀਆਂ ਨੇ ਸਹੁੰ ਖਾਧੀ ਕਿ ਮੇਰਾ ਘਰ ਉਜਾੜਨਾ ਵਾ ਇਹਨਾਂ ਨੇ।
ਉਹ ਆਖੀ ਜਾਨੀ ਮੈਂ ਤੇਰੇ ਯਕੀਨ ਦਾ ਕਰਕੇ ਕੀਤਾ ਸੀ ਦਵਿੰਦਰ।
ਲੈ।
ਮੈਂ ਤੈਨੂੰ ਬੜੀ ਵਾਰੀ ਕਿਹਾ ਇਹਨਾਂ ਦੇ ਝਾਂਸੇ 'ਚ ਨਾ ਆਇਆ ਕਰ।
ਉਹ ਤੁਸੀਂ ਖੋਲ ਦੋ ਹਾਂ।
ਆਹ ਲੈ, ਨਹੀਂ ਨਾ ਤੁਹਾਨੂੰ ਯਕੀਨ।
ਲੋਕਾਂ ਦਾ ਉਜਾੜ ਦੇ, ਆਪਣਾ ਵਸਾ ਲਾ ਤੂੰ।
ਆਹ ਲੈ, ਆਹ ਹੁਣ ਵੇਖ ਕੇ ਜਾਈ। ਆਹ ਲੈ, ਆਹ ਕੁਰਕੁਰੇ ਦਾ ਪੈਕਟ ਹੀ ਓ, ਇੱਕ ਆਹ ਹੱਕਾ ਨੂਡਲ ਹੀ ਓ। ਦੱਸ ਆਹ ਲੈ ਕੀ ਆ ਵਿੱਚ ਇਹਦੇ? ਦੱਸ ਆਹ ਲੈ, ਖੋਲ ਲੈ, ਆਹ ਵੇਖ ਲੋ।
ਚਾਚੀ ਜੀ ਅੱਜ ਤੁਸੀਂ ਸਾਬਤ ਕਰਦਾ ਸਰੀਕ ਲਾਵੇ ਲੀਕ, ਤੁਸੀਂ ਅੱਜ ਲੀਕ ਲਾ ਕੇ ਰੱਖ ਦਿੱਤੀ ਆ।
ਇਹਨੇ ਮੇਰਾ ਕੱਲਿਆ, ਮੇਰੀਆਂ ਅੱਖਾਂ ਕਦੀ ਧੋਖਾ ਨਹੀਂ ਖਾ ਸਕਦੀਆਂ। ਮੈਂ ਇਹ ਬਾਹਰੋਂ ਬਾਹਰ ਆਇਆ ਵਾ, ਇਹਨੇ ਕੋਈ ਨਾ ਕੋਈ ਹੇਰਾ ਫੇਰੀ ਨੇ ਰਾਜ ਕੀਤੀ ਜ਼ਰੂਰ ਆ।
ਹਾਂ
ਤੁਹਾਡਾ ਇਰਾਦਾ ਵਾ ਕਾਹਦਾ ਹੇਰੇ ਫੇਰੀ, ਹੋਰ ਕੋਈ ਲਿਫਾਫਾ ਹੀ ਨਹੀਂ ਹੈਗਾ।
ਮੈਨੂੰ ਇਸ ਗੱਲ ਦਾ ਨਹੀਂ ਮੈਨੂੰ ਪਤਾ। ਮੇਰੀਆਂ ਅੱਖਾਂ ਕਦੀ ਝੂਠੀਆਂ ਹੋ ਹੀ ਨਹੀਂ ਸਕਦੀਆਂ ਯਾਰ।
ਆਹੋ
ਓ ਜਾ ਚਾਚਾ,
ਮੈਂ ਐਡੀ ਗੱਲ, ਮੇਰੀ ਉਮਰ ਲੰਘ ਗਈ ਆ, ਐਡੀ ਨਹੀਂ ਗੱਲ
ਬਲਜੀਤ,
ਤੁਸੀਂ ਸਹੁੰ
ਕੋਈ।
ਸਹੁੰ ਖਾਓ ਜੀ ਦੀ ਨਾ, ਪੁੱਤ ਦੀ ਨਾ, ਧੀ ਦੀ ਨਾ, ਬੰਦੇ ਦੀ ਨਾ, ਕਿਸੇ ਦੀ, ਇਹਦੀ ਸਹੁੰ ਨਾ ਖਾ।
ਖਾਧੀ ਆ ਕੇ।
ਨਹੀਂ, ਇਹਨੂੰ ਬੰਦਾ ਪੁੱਛੇ ਆ ਆਂਦਾ ਮੇਰਾ ਖਾਣ ਪੀਣ ਦਾ ਸਮਾਨ ਆ ਕੁਰਕੁਰੇ ਉਹਨੇ ਫੜਾਉਣ ਉਹਨੇ ਨੁਕੀਲੀਆਂ ਚੀਜ਼ਾਂ ਨਿਆਣੇ ਵਾਲੀਆਂ।
ਨਹੀਂ, ਮੈਂ ਮੰਨਦੀ ਆ, ਮੈਂ ਮੰਨਦੀ ਸਾਰੀ ਉਮਰ ਤੁਹਾਡੀ ਕਾਹਦੇ ਚ ਲੰਘ ਗਈ ਆ, ਆਹੋ ਜਸੂਸੀਆਂ ਕਰਨ ਨੂੰ ਲੰਘ ਗਈ ਆ। ਹੋਰ ਕੋਈ ਚੱਜ ਦਾ ਕੰਮ ਤੇ ਤੁਸੀਂ ਕੀਤਾ ਨਹੀਂ ਆ। ਕੋਈ ਕਿਤੇ ਸ਼ਰੀਕੇ ਚ ਬੈਠੇ ਨਹੀਂ, ਖਲੋਤੇ ਨਹੀਂ, ਕਿਤੇ ਚੱਜ ਦੀ ਗੱਲਬਾਤ ਨਹੀਂ ਤੁਸੀਂ ਕੀਤੀ, ਬਸ ਆਹੋ ਹੀ ਕੰਮ ਵਾ ਤੁਹਾਡੇ ਚ।
ਨਹੀਂ ਫਿਰ ਉਹ ਗੱਲ ਵੀ ਆਹ ਖਾਣੇ ਵੀ ਇਹਨੇ ਪੈਸੇ
ਤੂੰ ਹਾਂ ਗੱਲ ਕਰਨ ਡਈ ਫਿਰ ਜੇ ਸੁਣਨੀ ਸੱਚੀਆਂ ਕੀ
ਤੁਸੀਂ
ਨੇ।
ਕਰਦੇ ਸੀ ਗੱਲਾਂ ਇਹ?
ਮੇਰੇ ਆਦਮੀ ਨੂੰ ਬਦਨਾਮ ਕਰਨ ਦੇ ਉਹਦਾ।
ਤੁਸੀਂ ਦੱਸੋ, ਤੁਸੀਂ ਕੋਈ ਡਰਦੇ ਆ ਫਿਰ?
ਨਹੀਂ, ਮਨਜੋਤ ਨੂੰ ਤਾਂ ਫਿਰ ਇੰਨੇ ਭਜਾਇਆ ਹੀ ਉਹ।
ਆਹੋ, ਮੈਂ ਭਜਾ, ਮੈਂ ਘਰ ਬੈਠਾ ਸੀ, ਮੈਂ ਘਰੋਂ ਭਜਾਤਾ ਉਹਨੂੰ।
ਮੈਂ ਤਾਂ ਸਾਰੀਆਂ ਗੱਲਾਂ ਇਹਨਾਂ ਨੇ ਸੁਣ ਲਈਆਂ ਉੱਥੋਂ।
ਉਹ ਚਾਚਾ ਮਿਹਰਬਾਨੀ ਨਾਲ ਸਾਰੀਆਂ ਤੇਰੀਆਂ।
ਹੈ ਉਹਨਾਂ ਦੇ ਬੰਦੇ ਬਚਾਉਣ ਡਿਆ ਤੇ ਉਹਨੂੰ ਵਿਚਾਰੇ ਗਰੀਬ ਮਾਰ ਕਰਨ ਲੱਗਾ।
ਚੰਗੀ ਰਹੀ ਆ, ਚੰਗੀ ਰਹੀ ਹੁਣ ਸਭ ਕੁਝ ਸੁਣ ਕੇ।
ਜੇ ਸੱਚ ਬਲਜੀਤ ਸੁਣਨਾ ਨਾ ਸੱਚ, ਉਹ ਪੁਲਿਸ ਨੇ ਪੋਈ ਸਿਆਣੇ ਬਿਆਣੇ ਨੇ ਮਨਜੋਤ ਨੂੰ ਤੁਸੀਂ।
ਕਿੰਨੇ? ਉਹ ਕੋਈ ਨਹੀਂ, ਮਨਜੋਤ ਆਪੇ ਦੱਸ ਦੂਗਾ।
ਮਹਾਰਾਜ ਪਛਾਣੂਗਾ, ਮਹਾਰਾਜ ਪਛਾਣੂਗਾ।
ਹਾਂ, ਨਹੀਂ ਨਹੀਂ, ਉਹ ਗਰੀਬ ਮਾਰ ਲੱਗਾ ਹੀ ਕਰਨ ਹੁਣ।
ਚਲੋ ਤੁਸੀਂ।
ਮੈਂ ਸੁਣ ਲਈਆਂ ਗੱਲਾਂ ਸਾਰੀਆਂ, ਸੁਣ ਲਈਆਂ ਵਾ, ਸੁਣ ਲਈਆਂ ਤੁਹਾਡੀਆਂ ਮੈਂ।
ਉਹ ਮੈਂ ਤੇ ਕਹਿੰਦੀ ਆ, ਮੈਂ ਤੇ ਕਹਿੰਦੀ ਮਹਾਰਾਜ ਪਛਾਣੇ।
ਉਹ ਧੋਖੇ ਬਾਜੋ, ਧੋਖੇ ਬਾਜੋ, ਜਿੱਥੇ ਹੈਗੇ ਇੱਥੇ ਹੀ ਰਹੋ।
ਹਾਂ
ਮੈਂ ਤੈਨੂੰ ਕਿਹਾ ਸੀ ਨਾ ਇਹਨਾਂ ਨੂੰ ਢਾਏ ਨਾ ਚੜਦੀ, ਇਹ ਚਾਹੁੰਦੇ ਕਿ ਇਹਦਾ ਘਰ ਉੱਜੜ ਜੇ।
ਮੇਰੀ ਗੱਲ ਸੁਣੋ, ਚਾਚਾ ਤੇ ਹੁਣ ਚੱਲ ਗਿਆ, ਹੁਣ ਮੈਨੂੰ ਸੱਚੀ ਸੱਚੀ ਗੱਲ ਦੱਸ ਦੋ। ਚਾਚਾ ਕਹਿੰਦਾ ਮੈਂ ਆਪ ਸੁਣੀਆਂ ਗੱਲਾਂ, ਕੀ ਗੱਲ ਹੋਈ ਆ?
ਉਹ ਖੇਹ ਦੇ ਸਵਾਹ ਗੱਲ, ਉਹਦੇ ਮਨ ਘੜਤ ਗੱਲਾਂ ਬਣਾਉਂਦਾ। ਉਹ ਆਂਦਾ ਕਿ ਲੜਦੇ ਕਿਉਂ ਨਹੀਂ? ਆਹ ਟਿਫਨ ਮੈਂ ਰੱਖਿਆ ਸੀ ਉੱਥੇ ਕਿ ਕਿਤੇ ਆਉਂਦੇ ਜਾਂਦੇ ਕਿਤੇ ਨਾਕੇ ਨੂੰ ਕਿ ਡਿਊਟੀ ਲੱਗ ਜਾਂਦੀ ਆ, ਖਾਣ ਪੀਣ ਨੂੰ ਆਹ ਦੋ ਕੁ ਚੀਜ਼ਾਂ ਰੱਖੀ ਦੀਆਂ ਵਾ, ਆ ਲਾਗੇ ਕਿਹਨੂੰ ਕਹਿੰਦੇ ਨਿਊਡਲ ਬਣਾ ਦਿਓ, ਉਹ ਖਾ ਖੋ ਕੇ ਟਾਈਮ ਪਾਸ ਕਰ ਲੈ, ਪਾਣੀ ਦੀ ਬੋਤਲ ਲੈ ਲਈਦੀ ਉੱਥੋਂ।
ਆਹ ਤੇ ਨਿਆਣਿਆਂ ਵਾਲੀਆਂ ਗੱਲਾਂ ਵਾ।
ਤੈਨੂੰ ਪਤਾ ਪੈਗ ਸ਼ੈਗ ਦਾ ਮੈਂ ਸ਼ੌਕੀਨ ਵਾਂ, ਤੇ ਕੁਰਕੁਰੇ ਤੇ ਮੈਂ ਤਾਂ ਰੱਖੇ ਤੇ ਉਹ ਨਿਊਡਲ ਰੱਖਿਓ ਬਣਵਾ ਲਈ ਲੈ ਲਾਗੋਂ ਕਿਸੇ ਕੋਲੋਂ, ਜਿਹਦਾ ਕਿਸੇ ਦੇ ਘਰ ਲੱਗੇ ਡਿਊਟੀ, ਭੈਣ ਭੂਣ ਕਹਿ ਕੇ ਕਹਿਣਾ ਭੈਣ ਆ ਨਿਊਡਲ ਬਣਾ ਦੀ, ਪਲੇਟ 'ਚ ਪਾ ਕੇ ਲਿਆ ਦੀ, ਉਹ ਵਿਚਾਰੇ ਆਂਢ ਗੁਆਂਢ ਬਣਾ ਦਿੰਦੇ ਆ।
ਪਰ ਮਿਲਣ ਤੁਹਾਨੂੰ ਕੌਣ ਆਇਆ ਸੀ?
ਉਹ ਇੱਕ ਕਾਲੇ ਕਾ ਪ੍ਰਾਹੁਣਾ ਸੀ, ਉਹ ਤੈਨੂੰ ਮੈਂ ਦੱਸਿਆ ਨੂੰ ਫੜੇ ਗਏ ਸਾਰੇ ਬੰਦੇ ਉਹਨਾਂ ਦੇ।
ਆਹੋ,
ਉਹ ਆਪਣੇ ਪਿੰਡ ਇਕੱਠਾ ਕਰਕੇ ਲੈ ਕੇ ਆਏ ਸੀ ਤੇ ਉਹ ਮੇਰਾ ਕਿਤੇ ਉੱਥੇ ਬੈਠਿਆਂ ਦਾ ਰਹਿ ਗਿਆ ਤੇ ਉਹ ਮੈਨੂੰ ਚੇਤਾ ਫੜਾਉਣ ਆਇਆ ਈ ਓ। ਮੈਂ ਤੈਨੂੰ ਕਿਹਾ ਭਰਾ ਤੂੰ ਘਰੇ ਹੀ ਆ ਜਾਂਦਾ, ਆਂਦਾ ਨੇ ਘਰ ਨਹੀਂ ਮੈਂ ਆਉਣਾ, ਤੁਹਾਡਾ ਮੁੰਡਾ ਵਿੱਚ ਵਾ, ਫੇਰ ਆਖਣਾ ਪਤਾ ਨੀ ਕੀ ਗੱਲ ਇੱਧਰ ਮਿਲਣ ਕੇ ਆਉਂਦੇ ਆ।
ਤੁਸੀਂ ਤੇ ਨਾ ਮੈਨੂੰ 605 ਪਾਤਾ, ਤੇ ਇੱਕ ਸਾਡੇ ਘਰ ਦੇ ਇਹਨਾਂ ਨੇ ਨੀ ਸਾਨੂੰ ਟਿਕਣ ਦੇਣਾ। ਇਹਨਾਂ ਨੇ ਕਹਿਣਾ ਇਹਨਾਂ ਨੇ ਪਤਾ ਨੀ ਕੀ ਲੈ ਲਿਆ, ਹਜੇ ਵਿਖਾਲ ਵੀ ਦਿੱਤਾ ਨਾ ਤਾਂ ਵੀ ਨੀ ਚਾਚਾ ਮੰਨਣ ਡਿਆ।
ਜੇ ਤੈਨੂੰ ਨਹੀਂ ਨਾ ਯਕੀਨ, ਆਹ ਵੇਖ ਲੈ, ਤੂੰ ਹੀ ਤਲਾਸ਼ੀ ਕਰ ਲੈ ਮੇਰੀ।
ਮੈਂ ਕਾਹਦੀ ਤਲਾਸ਼ੀ ਕਰਨੀ ਆ? ਨਾਲੇ
ਤੂੰ ਮੇਰੇ ਤੇ ਨਾ ਯਕੀਨ ਕਿਹਨੂੰ ਆਂਢ ਗੁਆਂਢ ਦਾ ਯਕੀਨ ਕਰਿਆ ਕਰ।
ਮੈਂ ਤੇ ਉਹਨਾਂ ਦੀ ਵੀ ਨੀ ਯਕੀਨ ਕਰਨ ਡਈ, ਮੈਂ ਤੇ ਉਹਨਾਂ ਨੂੰ ਵੀ ਨੀ ਕੁਛ ਕਹਿਣ ਡਈ।
ਲੈ ਵੇ, ਪੈਰਾਂ ਦੇ ਪਾਣੀ ਨਹੀਂ ਪੈਣ ਦਿੱਤਾ ਇਹਨੇ ਓਏ। ਫੇਰ ਸੱਚੇ ਦਾ ਸੱਚਾ ਕਿੱਦਾਂ ਮੈਂ ਨਾ ਵੇਖੀ ਅੱਖਾਂ ਕਰਦੇ ਆ ਦੋਵੇਂ ਜੀ।
ਇਹਦੇ ਚਾਹੁੰਦੇ ਕਿ ਇਹਦਾ ਘਰ ਉੱਜੜ ਜੇ, ਉਹ ਤਾਂ ਪ੍ਰਮਾਤਮਾ ਹੀ ਮੇਰਾ ਘਰ ਵਸਾਈ ਜਾਂਦੇ ਵਾ।
ਚਲੋ ਫਿਰ ਆਓ।
ਆ ਲੋ ਪਾਣੀ। ਐਡੀ ਛੇਤੀ ਨੀ ਮੂੰਹ ਤੇ ਗੱਲਾਂ ਕਰ ਦੇਈਦੀਆਂ ਹੁੰਦੀਆਂ, ਬਹਿ ਕੇ ਕਰੀਦੀ ਹੁੰਦੀ ਗੱਲ ਥੋੜਾ ਬਹੁਤਾ ਸਬਰ ਦੇ ਨਾਲ। ਸਬਰ ਵੀ ਬੰਦੇ 'ਚ ਹੋਣਾ ਚਾਹੀਦਾ ਵਾ।
ਇਹਨਾਂ 'ਚ ਬਹੁਤ ਸਬਰ ਆ। ਹੈ ਉਦਾਂ ਦੀ ਨਾਲ ਉਹ ਰਲੀ ਆ।
ਤੁਸੀਂ ਕੀ ਲੈਣਾ ਇਹਨਾਂ ਗੱਲਾਂ ਚੋਂ?
ਉਹ ਵਿਚਾਰੇ ਮਰ ਚੱਲੇ ਮਾਤੜ ਮਾਰ ਦੇਣ ਲੱਗੇ।
ਤੇ ਇਹੋ ਹੀ ਯਾਰ ਮਾਰ ਕਰਨ ਡਿਆ ਵਾ, ਇਹੋ ਹੀ ਯਾਰ ਮਾਰ ਕਰਦਾ, ਸਾਨੂੰ ਤਾਂ ਨਾ ਕੋਈ ਕਹੂਗਾ।
ਇਹਨੇ ਉੱਥੇ ਉਹ ਗੱਲਾਂ ਕੀਤੀਆਂ, ਉਹ ਮੁੰਡੇ ਨਾਲ ਆਂਦਾ ਉਹਦਾ ਐਨਕਾਊਂਟਰ ਕਰ ਦੇਣਾ ਵਾ, ਉਹਨੂੰ ਮਾਰ ਦੇਣਾ, ਉਹਨੇ ਇੰਨੀ ਭਜਾਇਆ ਹੀ ਉਹਨੂੰ।
ਮਾਰ ਦੇਣਾ?
ਆਹੋ, ਉਹਨਾਂ ਦੇ ਬੰਦੇ ਕਢਾਤੇ ਨੇ ਸਾਰੇ। ਉਹ ਤੇ ਇਹਨੂੰ ਪੈਸੇ ਦੇ ਗਿਆ, ਪਤਾ ਨਹੀਂ ਇਹਨੇ ਗਰ ਕੀਤਾ ਕਿ ਮੈਂ ਇਹਦੇ ਵਿੱਚੋਂ ਦੀ ਹੋਇਆ ਵਾ ਨਿੰਬੂ ਦੇ, ਇਹ ਪਿੱਛੇ ਆਉਂਦਾ ਸੀ ਰਾਏ। ਇਹਨੇ ਮੈਨੂੰ ਜਾਂ ਕਿਤੇ ਵੇਖ ਲਿਆ ਵਾ, ਇਹਨੇ ਪੈਸੇ ਕਿਤੇ ਉੱਥੇ ਲਗਾਤੇ ਕਿ ਜਾਂ ਪਤਾ ਨਹੀਂ ਕੀ ਕੀਤਾ ਇਹਨੇ।
ਹਾਏ ਏਡਾ ਪਾਪੀ।
ਉਹ ਬੰਦਾ ਕਦੀ ਇੱਥੇ ਸਾਡੇ ਆਇਆ ਨਹੀਂ, ਗਿਆ ਨਹੀਂ।
ਤੇ ਉਦੋਂ ਗਾਂਹ ਹੋ ਜਾਂਦੇ ਹਾਂ, ਅਗਲੇ ਨੂੰ ਪਤਾ ਲੱਗ ਜਾਂਦਾ ਵੀ ਹਾਂ ਮੈਂ ਵੇਖ ਲਿਆ। ਤੁਸੀਂ ਕੋ ਚੋਰੀਆਂ ਕਮਾਉਂਦੇ ਰਹੇ ਫਿਰ?
ਉਹ ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਪਿਛਾਂਹ ਹੋ ਕੇ ਵੇਖਦਾ, ਕੋਈ ਨਹੀਂ, ਇਹਨੂੰ ਮੈਂ ਇਕੱਲੇ ਨੂੰ ਘੇਰੂੰਗਾ।
ਹੁਣ ਗਾਂਹ ਦੀ ਮੱਤ ਹੀ ਹੁਣ ਮੰਨਿਆ ਨਹੀਂ ਨਾ ਅਗਲਾ, ਗਾਂਹ ਦੀ ਮੱਤ ਕਿਤੇ ਇਹੋ ਜਿਹੀ ਚੀਜ਼ ਵੇਖੋ ਉਸੇ ਵੇਲੇ ਡਟ ਕੇ ਸਾਹਮਣੇ ਹੋ ਜਾ।
ਹੁਣ ਬਲਜੀਤ ਵੀ ਇਹਦਾ ਸਾਥ ਦੇਣ ਡਈ ਹੈ ਨਾ, ਇਹਨਾਂ ਦੇ ਹੱਥਾਂ ਦੀਆਂ ਦਿੱਤੀਆਂ ਗੰਢਾਂ ਇਹਨਾਂ ਨੂੰ ਮੂੰਹ ਨਾਲ ਖੋਲਣੀਆਂ ਪੈਣੀਆਂ ਜਾਂ ਵੇਖ ਲਈ।
ਦੇਣ ਡਈ ਪੂਰਾ ਸਾਥ ਵੀ ਗੱਲ ਨਹੀਂ ਕਰਨ ਦਿੰਦੀ। ਹੁਣ ਮੈਂ ਕਿੱਦਾਂ ਕਰਾਂ? ਮੇਰੀ ਗੱਲ ਸੁਣੋ, ਫਿਰ ਮੈਂ ਇੱਥੇ ਰੱਖ ਕੇ ਤੇ ਮਨਪ੍ਰੀਤ ਵੱਲ ਜਾਨੀ, ਉਹਨੂੰ ਮੈਂ ਕਹਿੰਨੀ ਕਿ ਭੈਣੇ।
ਉਹ ਗੱਲ ਸੁਣ ਲੈ, ਗੱਲ ਸੁਣ ਲੈ, ਇੱਧਰ ਆ। ਮਨਪ੍ਰੀਤ ਨੂੰ ਨਾ ਕਿਤੇ ਦੱਸਦੀ, ਉਹਦੇ ਅੱਗੇ ਬੜੀ ਟੈਨਸ਼ਨ ਲੈਣ ਦੀ।
ਹਾਏ ਤੇ
ਜੇ ਇਹਨਾਂ ਨੂੰ ਐਨਕਾਊਂਟਰ ਦੀ ਗੱਲ ਕਿਤੇ ਉਹਨੂੰ ਦੱਸ ਦਿੱਤੀ, ਉਹ ਤੇ ਕਿਤੇ ਉਹਨੂੰ ਟੈਗ ਟੂਕ ਹੋ ਜਾਣਾ ਹੀ ਉਹ।
ਪਰ ਉਹਨੇ ਤਾਂ ਵਿਚਾਰੇ ਨੂੰ ਭੋਲੀ ਮਾਰੀ ਜਾਣ ਡਈ ਆ ਨਾ, ਕਰਨ ਵਾਲੇ ਸਭ ਕੁਛ ਇਹੋ ਹੀ ਆ।
ਇਹਦੀਆਂ ਸਾਰੀਆਂ ਕਾਰਸ਼ਤਾਨੀ, ਇਹਦੀਆਂ ਬੇੜੀਆਂ 'ਚ ਵੱਟੇ ਪਏ ਹੀ ਉਹ ਸਾਰੇ।
ਪਰ ਮੈਂ ਨੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਿਤਾਰਿਆ ਜਾਵੇ ਤੇ ਗੱਲ ਫੇਰ ਬਣਨੀ, ਕਿਸੇ ਨੇ ਤੁਹਾਨੂੰ ਕਹੀ ਜਾਣਾ ਤੇ ਕਿਸੇ ਨੇ ਉਹਨੂੰ ਕਹੀ ਜਾਣਾ, ਐਦਾਂ ਨੀ ਉਹ ਗੱਲ ਬਣਨੀ ਸਿੱਧੀ।
ਤਾਈਓ ਤਾਂ ਮੈਂ ਇਹਦੀ ਪੈੜ ਨੱਪ ਕੇ ਰੱਖਦਾ ਭਲਾ ਵੀ ਇਹ ਕਿੱਧਰ ਜਾਂਦਾ, ਕੀ ਕਰਦਾ, ਕੀ ਨਹੀਂ ਕਰਦਾ। ਇਹਨੂੰ ਮੈਂ ਵੇਖ ਲਿਆ ਸੀ ਉੱਥੋਂ, ਤੇ ਫਿਰ ਮੈਂ ਵੇਖਿਆ, ਫਿਰ ਮੈਂ ਇਹਦੇ ਓਹਲੇ ਹੋ ਕੇ ਪਹਿਲਾਂ ਇਹਨਾਂ ਦੀ ਮੈਂ ਗੱਲਾਂ ਸੁਣੀਆਂ, ਫਿਰ ਮੈਂ ਇਹਨਾਂ ਦੀ ਫੋਟੋ ਖਿੱਚੀ ਆ।
ਚੱਲ ਗਰਮ ਨਾ ਹੋ, ਠੰਡੇ ਹੋ। ਹੁਣ ਮੁੰਡੇ ਦਾ ਸੋਚੋ ਕੀ ਕਰਨਾ ਵਾ, ਇਹਨਾਂ ਨਾਲ ਤਾਂ ਰੋਜ਼ ਦਿਹਾੜੀ ਲੜਾਈਆਂ ਮੁੱਕਣੀਆਂ ਹੀ ਨਹੀਂ ਗੀਆਂ।
ਮੁੰਡੇ ਦਾ ਉਹਨੂੰ ਕੀ ਪਤਾ ਇਹਨੇ ਕਿੱਥੇ ਭਜਾਤਾ ਕਿੱਥੇ ਨਹੀਂ, ਜਾਂ ਤੇ ਕੋਈ ਫੋਨ ਲੱਗੇ ਉਹਦਾ ਤਾਂ ਵੀ ਉਹਨੂੰ ਪਤਾ ਲੱਗੇ ਸਾਨੂੰ।
ਤੇ ਫਿਰ ਕਾਹਲੇ ਨਾ ਨਾ ਪਿਆ ਕਰੋ, ਇਹਨੂੰ ਘਰ ਬਹਿ ਲੈਣ ਦੇਣਾ ਸੀ, ਫਿਰ ਹੌਲੀ ਜੀ ਪੁੱਛ ਲੈਂਦੇ। ਹੁਣ ਫਿਰ ਮੈਂ ਬਲਜੀਤ ਨੂੰ ਆਖੂੰਗੀ ਨਾ ਵੀ ਮਾੜਾ ਮੋਟਾ ਰਘਬੀਰ ਨੂੰ ਪੁੱਛ ਤੇ ਸਹੀ ਵੀ ਕਿਤੇ ਪਤਾ ਕਰਕੇ ਦੱਸ, ਏਦਾਂ ਨਾ ਨਾ ਸਿੱਧਾ ਆਖਾਂਗੇ ਇਹਨੇ ਭਜਾਇਆ। ਮੈਂ ਕਿਹਾ ਕਿਤੇ ਉਹਨੂੰ ਕਹਿ ਪਤਾ ਕਰਕੇ ਦੱਸ ਵੀ ਕਿੱਥੇ ਆ ਮਨਜੋਤ।
ਉਹਨੂੰ ਸਾਰੀ ਗੱਲ ਨਾ ਦੱਸੀ ਕਿ ਐਨਕਾਊਂਟਰ ਆਈ ਜਾਂ ਕੋਈ ਵੀ ਗੱਲ ਨਾ, ਉਸ ਤਰ੍ਹਾਂ ਗੱਲ ਕਰੀ ਚੰਗਾ।
ਆਹੋ ਠੀਕ।
ਆਹੋ, ਉਹ ਨਿੱਕੇ ਨਿੱਕੇ ਨਿਆਣਿਆਂ ਦਾ ਮੂੰਹ ਨਹੀਂ ਵੇਂਦਾ ਵੀ ਕਿ ਉਹ ਕੀ ਕਰਨਗੇ ਨਿਆਣੇ। ਓਏ ਐਡੀ ਯਾਰ ਮਾਰ ਇਹਦੀ, ਐਡੀ ਯਾਰ ਮਾਰ।
पंजाब के बटाला से एक बड़ी खबर सामने आ रही है। दरअसल यहां पास के गांव में पंजाब पुलिस और गैंगस्टर के बीच मुठभेड़ हो रही है। बटाला को चारों तरफ से सील कर दिया गया है। सूत्रों के अनुसार गैंगस्टर गन्ने के खेत में छिपा है। बी ग्रेड के इस गैंगस्टर का पुलिस काफी समय से पीछा कर रही थी, तो पुलिस ने उसे घेर लिया। उसके बाद उसने पुलिस पर गोली चला दी। पुलिस ने जवाबी फायरिंग की।